ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਚੌਧਰੀ ਸਾਹਿਬ ਸਤਿ ਸ੍ਰੀ ਅਕਾਲ ਮਿਥਿਆ ਝੂਠ ਪਉ ਗਨਣ ਹਾਰੇ ਅਦ ਨਾਸੀ ਸਦਾ ਚਰਨ ਰਤਨ ਦਸ ਮੇਰੀ ਮਾਨੁ ਪਰ ਪ੍ਰਵਾਣ ਜੀ ਮਾਨੁ ਨਾਮੁ ਹਰਿ ਜੀ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਸਤ ਨਾਮ ਵਾਹਿਗੁਰੂ ਪਾਉ ਜੀ ਪਾਉ ਜੀ ਕਰਾਂਗੇ ਇਹ ਨਿਹਾਲ ਹੋ ਜਾਵੇ ਗੁਰੂ ਨਾਨਕ ਸਾਹਿਬ ਜੀ ਨੂੰ ਪਾਵੇ ਸਤ ਨਾਮ ਸ੍ਰੀ ਅਕਾਲ ਹੈ ਦਬੋ ਸੋਨਿਆ ਸਤ ਨਾਮ ਸ੍ਰੀ ਅਕਾਲ ਨੇ ਸੋਨਿਆ ਠੀਕ ਹੈ ਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਤੇ ਮੇਂ ਪਿੰਡ ਮੇਰਾ ਕੋਟ ਦੇ ਸਕਾ ਤੇ ਮਾਨ ਵਿੱਚ ਜਜਬਾ ਨਿੱਕੇਂ ਤੋਂ ਸੀ ਛੋਟਾ ਛੋਟਾ ਸੀ ਜਦੋਂ 5 ਕਿ ਸਾਲ ਦਾ ਨਾ ਮੈਂ 2 ਸਾਲ ਦਾ ਬੱਚਾ ਸੀ ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਤੇ 5 ਰਾਂ ਨਾ ਬੋਲਣਾ ਮੈਂ ਵੀ ਮਗਰ 5 ਰਾਂ ਬੋਲਣਾ ਮੋਂਗੇ 7 ਸਾਲ ਦਾ ਹੋ ਗਿਆ ਮੁਗੈ ਸਾਲ ਸਾਲ ਦੇ ਮੁੜਕੀ ਇੱਟਾਂ ਲੈਣੀਆਂ ਜਾਂ ਫਿਰ ਲਾਲ ਦੀ ਸੁਹਣਾਂ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਤੇ ਉੱਤੇ ਮੁੜਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਗੇ ਉਹ ਮਾਰੇ ਸਰੂ ਬਣਾਉਣਾ ਤੇ ਮੁੜਕੇ ਜੇ ਬੱਚੇ ਹੋਣੇ ਲੱਗ ਉਹਨਾਂ ਨੇ ਕਹਣਾ ਮੱਥਾ ਟੇਕੋ ਮਾਰ ਮਾਰਜ ਆਏ ਤੇ ਮੁੜਕੇ ਇਹਨਾਂ ਕਰਨਾ ਵੀ ਇੱਕ ਡੰਡਾ ਲੈਣਾ ਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀ ਉਹ ਲੇਟ ਕੇ ਤੇ ਚੌਰ ਸਾਹਿਬ ਬਣਾਉਣਾ ਇਦਾਂ ਕਰਕੇ ਛੋਟੇ ਦਾ ਸ਼ੌਂਕ ਵੀ ਸੀ ਬਾਅਦ ਮੂਕੇ ਜਦੋਂ 12 ਸਾਲਾਂ ਦਾ ਹੋਇਆ ਮੁੜਕੇ ਅਮਰਤ ਪਾਨ ਕੀਤਾ ਜੀ ਮੁੜਕੇ ਪਿੰਡ ਬਾਬੇ ਬਾਬਾ ਜੀ ਆਈ ਹਨ ਹਨ ਤੇ ਉਹਨਾਂ ਨੇ ਮੁੜਕੇ ਵੀ ਕਰ ਦੇਣ ਨੂੰ ਮੈਂ ਕਹਾਂ ਮੈਂ ਅਮਰ ਛਕਣਾ ਕਰ ਦੇਣੇ ਨਾ ਕੀਤੀ ਤੇ ਨਹੀਂ ਤੇ ਕੋਈ ਰਹਿਤ ਨਹੀਂ ਹੋਣੀ ਤੇ ਮੁੜਕੇ ਮੈਂ ਨਾ ਮੈਂ ਜਿੱਤ ਕਰ ਲਈ ਫੜ ਲਈ ਵੀ ਮੈਂ ਛਕਣਾ ਛਕਣਾ ਹੁਣ ਕਿੰਨਾ 100 ਰੁਪਏ ਦਿੱਤਾ ਮੈਨੂੰ 100 ਰੁਪਏ ਚ ਮੁੜਕੇ 100 ਰੁਪਏ ਚ ਮੁੜਕੇ ਆਪਣੇ ਸਾਰੇ ਕ ਕਰ ਲਏ ਮੈਂ ਕਾਰ ਲੈ ਕੇ ਮਉਣੇ ਘਰ ਆਇਆ ਮਉਣੇ ਘਰ ਦੇ ਵੀ ਖੁਸ਼ ਹੋ ਗਏ ਸਿੰਘ ਸਾਦੇ ਆਇਆ ਮਉਣੇ ਕਿ ਹੁਣ ਮਾੜੀ ਦੀ ਕਿਰਪਾ ਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ ਐ ਬਾਬਾ ਜੀ ਬਾਬਾ ਨਰਮ ਸਿੰਘ ਜੀ ਕੋ ਆਪਣੇ ਪਿੰਡ ਦੇ ਗਰੰਤੀ ਸਿੰਘ ਹਨ ਹਾਂਜੀ ਤੇ ਉਹਨਾਂ ਤੋਂ ਸੰਥਿਆ ਲਈ ਜੀ ਹਾਂਜੀ ਉਹਨਾਂ ਕੋਲੋਂ ਸੰਥਿਆ ਲਈ ਆ ਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ ਤੇ ਜੋ ਵੀ ਗਲਤੀ ਹੋਣੀ ਇਹਨਾਂ ਉਹ ਤੋਂ ਟੋਕ ਦੇਣਾ ਵੀ ਨਹੀਂ ਇੱਥੇ ਸਹੀ ਕਰੋ ਤੇ ਇਹਨਾਂ ਵੀ ਸਾਰਾ ਸਾਰਾ ਕੁਝ ਦੱਸ ਰਹੇ ਹੈ। ਪੜਾਈ ਫਿਰਕ ਨਹੀਂ ਕੀਤੀ। ਪੀ ਪਲੱਸ 1 ਜੀ ਪਲੱਸ 1 ਨਾਨ ਮੈਡੀਕਲ। ਕੋਈ ਪੜ੍ਹਦੇ ਹੈ। ਹਾਂਜੀ ਪੜ੍ਹ ਰਹੇ ਹੈ। ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ ਕਿੰਨਾ ਕੁ ਮਨ ਚ ਜਜ਼ਬਾ ਹੈ। ਹਾਂਜੀ ਮਨ ਚ ਜਜ਼ਬਾ ਵੀ ਹੁੰਦਾ ਹੀ ਇਹਨਾਂ ਨੂੰ ਪਤਾ ਲੱਗੇ ਆਣ ਗਵਾਣ ਆੜ ਵੀ ਰਿਸ਼ਤੇਦਾਰਾਂ ਜੀ ਪਿੰਡ ਚ ਵੀ ਇਹ ਮਹਾਰਾਜ ਦੀ ਕਿਰਪਾ ਹੈ। ਮਾਰੇ ਨੇ ਸੇਵਾ ਲੈਣੀ ਸੀ ਉਹ ਸੇਵਾ ਲਈ ਆ। ਪਰ ਜਦੋਂ ਸ਼ੁਰੂ ਕੀਤੀ ਸੀ ਮਨ ਚ ਡਰ ਨਹੀਂ ਆ ਵੀ ਮੈਂ ਇਕੱਲਾ ਨਹੀਂ ਹੋਣੀ ਜਾ ਹੋ ਜਾਣਗਾ। ਨਾ ਨਾ ਡਰ ਨਹੀਂ ਮੈਂ ਅਰਦਾਸ ਕਰਕੇ ਬੈ ਗਿਆ ਸੀ। ਮਾਹੌਨ ਮਹਾਰਾਜੀ ਤੁਸੀਂ ਇਹ ਜਿੱਦੇ ਪਤਾ ਰੱਖਣੀ ਤੇ ਸਮਰਾਤ ਗੁਰੂ ਸਿਰਾ ਅੱਤਰੋ ਮਾਰੇ ਨੇ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਜੀ ਹਾਂਜੀ ਮਨ ਚ ਸ਼ੌਂਕ ਕਿੱਦਾਂ ਆਇਆ ਵੀ ਕੱਲੇ ਪਾਠ ਕਰਨ ਦਾ ਕਿਉਂਕਿ ਇਹ ਹਮੇਸ਼ਾ ਲਈ ਜਦੋਂ ਵੀ ਕਨਪਟਸਵ ਦੀ ਇੱਕ ਮਰਿਆਦਾ ਹੁੰਦੀ ਪੰਜ ਸਿੰਘ ਹੋਣ ਤੇ ਫਿਰ ਕਨਪਟਸਵ ਰੱਖੇ ਜਾਂਦੇ ਨੇ ਤਿੰਨ ਦਿਨ ਦਾ ਸਾਰਾ ਇਹ ਹੁੰਦਾ ਜੀ ਇਹ ਸ਼ੌਂਕ ਮੈਨੂੰ 2 ਕ ਮਹੀਨੇ ਹੋ ਗਏ ਮਾਰਨ ਮਾਰਨ ਸਾਟੀ ਜੀ ਵਜਣੀ ਵੀ ਨਹੀਂ ਕਰਨੀ ਆ ਕਰਨੀ ਆ ਮੁੜ ਕੇ ਜਦੋਂ ਮੇਰਾ ਜਨਮ ਦਿਨ ਸੀ ਮੁੜ ਕੇ ਮੈਂ ਉਹ ਦਿਨ ਰੱਖਤਾ 27 ਤਰੀਕ ਨੂੰ ਜਨਮ ਦਿਨ ਸੀ ਮੇਰਾ ਇਸ ਤਾਈ ਤਰੀਕ ਨੂੰ ਰਖਤਾ ਇਹਨਾਂ ਅਰਦਾਸ ਕਰਾਤੀ ਕਰਦੇ ਨੇ ਸਾਈ ਪਾੜ ਦੀ ਆਦੇ ਤੇਰੇ ਕੋ ਨਹੀਂ ਹੋਣਾ ਤੇ ਮੈਂ ਕਿ ਮਾਰਨੇ ਕਰਾਉਣਾ ਸੀ ਉਹ ਹੋ ਗਿਆ ਤੇ ਮੁੜ ਕੇ ਮਾਰਨੇ ਸੇਵਾ ਲਈ ਆਪਣੀ ਤੇ ਮਹਾਰਾਜ ਜੀ ਗਾਂਵੇ ਕਿਰਪਾ ਕਰਨ ਸੱਚੀ ਪਾਸ਼ਾ ਜੀ ਹਾਂਜੀ ਸਰੀਰ ਚ ਕੋਈ ਦਿੱਕਤ ਆਈ ਹੁਣ ਕੋਈ ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਕੋਈ ਹਾਂਜੀ ਉਹ ਥੋੜੀ ਬਾਦ ਆਉਣੀ ਹੈ ਜੀ ਹਾਂਜੀ ਕੀ ਹੁਣ ਨੌਜਵਾਨਾਂ ਨੂੰ ਕੀ ਫੀਲ ਕਰਨੀ ਚਾਹੀਦੀ ਨੌਜਵਾਨਾਂ ਨੂੰ ਇਹੋ ਹੀ ਗੈ ਨਸ਼ਿਆਂ ਦਾ ਤਿਆਗ ਕਰੋ ਤੇ ਗੁਰਸਿੱਖੀ ਜੀ ਮਨੋਂ ਵੱਲ ਆਓ ਤਾਂ ਮੇਰੇ ਸਹੁਰੇ ਸਿੰਘ ਜੀ ਜੀ ਹਾਂਜੀ ਹਾਂ ਸਵਰਨ ਸਿੰਘ ਪਾਜੀ ਪਿੰਡ ਕੋਟਲੀ ਸਕਾ ਹਾਂਜੀ ਤੇ ਮੇਰੇ ਬੱਚੇ ਨੇ ਪਾਠ ਕੀਤਾ ਸੱਚੇ ਪਾਛਾ ਚੜਦੀ ਕਲਾ ਰੱਖੇ ਗੇ ਖੰਡ ਪਾੜ ਦੀ ਅਰਦਾਸ ਕਰਾਈ ਸਾਈਂ ਪਾੜ ਦੀ ਤੇ ਇਹਨੇ ਪੂਰਾ ਖੰਡ ਪਾੜ ਸਪੂਰਨ ਕਰਤਾ ਇੱਕ ਝੌਂਡ ਦੇ ਵਿੱਚ ਮਹਾਰਾ ਚੜਦੀ ਕਲਾ ਰੱਖੇ ਸੱਚੇ ਪਾਛਾ ਇਹ ਸਾਰਿਆਂ ਨੂੰ ਆਨੇ ਵੀ ਕਰੋ ਇਹੋ ਜਿਤਨਾ ਹੀ ਕਰੋ ਬੰਤਨ ਨੂੰ ਸ਼ੌਂਕ ਸੀ ਕਿ ਇਹਨੂੰ ਬਜਮਨ ਦਾ ਸ਼ੌਂਕ ਸੀ ਹਾਂਜੀ ਹਾਂ ਕਦੀ ਇੱਟਾ ਨੱਖ ਲੈਣੀ ਆ ਕਦੀ ਕੋ ਪਰਨਾ ਪਾ ਲੈਣਾ ਤੇ ਕਦੀ ਕੋ ਕਰ ਲੈਣਾ ਚੌਰਸਾ ਬਣਾ ਲੈਣਾ ਨਿਸ਼ਾਨ ਦਾ ਵੱਖ ਲਾ ਲੈਣਾ ਛੋਟੀ ਦਾ ਇਤਰਾ ਪਹਿਲੇ ਦਿਨ ਇਹਨੂੰ ਛਾਉਂਗੀ ਤੇ ਨਾਲ ਜੋ ਜੋ ਪੜਾਈ ਕਰੀ ਗਏ ਨਾਲ ਮਹਾਰਾਜ ਕਿਰਪਾ ਕਰ ਗਿਆ ਸੱਚੇ ਪਾਤਸ਼ਾਹ ਕੋਈ ਬਾਬਾ ਜੀ ਉਹਨਾਂ ਦੀ ਕਿਰਪਾ ਹੈ ਬਾਬਾ ਨਰਮਲ ਸਹੂਣਾ ਦੀ ਇੱਕੋੜੀ ਸਕੇ ਪਿੰਡ ਦੇ ਗਰੰਟੀ ਸਾਡੇ ਦੇ ਕੋਈ ਨਾ ਕਿਰਪਾ ਕੀਤੀ ਜਿੱਥੋਂ ਗਲਤੀ ਜਾਂਦੀ ਰੋਕ ਤੋਕਦੇ ਨੇ ਤੇ ਇਹਨਾਂ ਕੋ ਸੰਭਾਲੀ ਨੇ ਬਹੁਤ ਖੁਸ਼ੀ ਹੁੰਦੀ ਹੈ ਮਹਾਰਾਜ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮਹਾਰਾ ਚੜਦੀ ਕਲਾ ਰੱਖ ਸੱਚੇ ਪਾਤਸ਼ਾਹ ਸਾਰੇ ਅੰਦਰ ਰੱਖੇ ਹਾਂ ਹੋਰ ਬੱਚਿਆਂ ਨੂੰ ਕੀ ਪੀ ਕਰਨੀ ਚਾਹੀਦੀ ਬੱਚਨ ਪੀਲੇ ਹੋਈਆਂ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਗੁਰੂ ਦੇ ਨਾਲ ਜੁੜੋ ਸੱਚੇ ਪਾਤਸ਼ਾਹ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਨੂੰ ਪੀਲੇ ਹੋ ਜੀ ਕੀ ਨਾਇਆਂ ਦੇ ਤੁਹਾਡੇ ਸ਼ਗਿਰਦ ਨੇ ਅੱਜ ਇੱਡਾ ਵੱਡਿਆ ਮਾਰੀ ਕਿਰਪਾ ਕੀਤੀ ਹੈ ਸਫਲਤਾ ਲਈ ਹੈ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਮੈਂ ਆਪਣਾ ਕਹੋ ਕਬੀਰ ਗੁੰਗੇ ਗੁੜਖਾਏ ਆਪੂੰ ਪਿਛੂ ਪਿਛੇ ਪੁੱਛੇ ਤੇ ਕਾ ਕਹੀ ਸੋ ਇੰਨੀ ਖੁਸ਼ੀ ਵਾਲੀ ਗੱਲ ਐ ਉਹ ਮੈਂ ਦੱਸ ਨਹੀਂ ਸਕਦਾ ਜੀ ਦੱਸਣ ਤੋਂ ਬਾਰੀ ਐ ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ ਕਿਉਂਕਿ ਜਦੋਂ ਪ੍ਰਾਰੰਭ ਕਰਨ ਲੱਗੇ ਤੇ ਮੈਨੂੰ ਲੰਮੋ ਪਤਾ ਲੱਗਾ ਇੰਦਾ ਸੁਖਜਿੰਦਰ ਸਿੰਘ ਇੱਕ ਹੀ ਝੌਂਗੜੇ ਜਿਹਾ ਅਖੰਡ ਪਾਠ ਸੱਭ ਕਰ ਰਿਹਾ ਐ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਅਮੀ ਸੱਚੀ ਗੱਲ ਐ ਕਿ ਜਾਂ ਵੈਸੇ ਕਰਨਾ ਐ ਉਹਨੇ ਜਿਹਨੂੰ ਇਹਨਾਂ ਦੀ ਮਾਤਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸੱਭ ਪ੍ਰਾਰੰਭ ਕਰਨਾ ਐ ਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰారంਭ ਕਰਿਓ ਕਿਉਂਕਿ ਹੋ ਸਕਦਾ ਸਰੀਰ ਹੈ ਜੀ ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਕੀਤਾ ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਰ ਇਹ ਕੀਤਾ ਸੰਤ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਆ ਆਪ ਹੀ ਸੰਤ ਗੁਰੂ ਮਹਾਰਾਜ ਨੇ ਸੇਵਾ ਲਈ ਹੈ ਜੀ ਕੀ ਨੌਜਵਾਨਾਂ ਨੂੰ ਕੀ ਪੀ ਕਰਨੀ ਨੌਜਵਾਨਾਂ ਨੂੰ ਇਹੋ ਹੀ ਆ ਇਹ ਬੱਚੇ ਤੋਂ ਸੇਧ ਲੈਣੀ ਚਾਹੀਦੀ ਆ ਆਪਾਂ ਨੂੰ ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿਧਰ ਨੂੰ ਜਾ ਰਹੇ ਨੇ ਅੱਜ ਛੇਵਾਂ ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ ਨਸ਼ਿਆਂ ਵੱਲੋਂ ਮੁੜ ਕੇ ਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਣੇ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਹੈ